ਲਾਹਨਤਾਂ ਪੈਂਦੀਆਂ ਵੇਖ ਰਹੇ ਹੋ ਤੁਸੀਂ ਕਿ ਕਿਵੇਂ ਲਾਹਨਤਾਂ ਸਰਕਾਰਾਂ ਨੂੰ ਪੈ ਰਹੀਆਂ। ਔਰ ਗੱਲਬਾਤ ਅਸੀਂ ਕਰਦੇ ਆ ਕਿ ਈਟੀਟੀ ਇਹਨਾਂ ਨੇ ਵੀ ਕਰੀ ਹੋਈ ਆ ਔਰ ਇਹਨਾਂ ਨੇ ਲਾਈਨ ਬਦਲ ਲਈ ਆ ਕਿ ਜਦੋਂ ਈਟੀਟੀ ਇਹਨਾਂ ਕਰੀ ਸੀ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਰਕਾਰਾਂ ਨੇ ਖੱਜਲ ਕਰਨਾ, ਤਾਂ ਫਿਰ ਇਹਨਾਂ ਨੇ ਵੀ ਈਟੀਟੀ ਦਾ ਜਿਹੜਾ ਵਾ ਉਹ ਛੱਡ ਦਿੱਤਾ ਤੇ ਆਪਣੇ ਪ੍ਰਾਈਵੇਟ ਜੌਬ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ ਆ। ਗੱਲਬਾਤ ਕਰਦੇ ਆ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਕਿਵੇਂ ਵੇਖਦੇ ਹੋ, ਸਰਕਾਰ ਇਹਨਾਂ ਦੀ ਸੁਣੇਗੀ?
ਸਰ, ਤੁਸੀਂ ਆਪ ਦੇਖ ਲਓ, ਵਿਚਾਰੇ ਅੱਸੀ ਦਿਨ ਹੋ ਗਏ ਇਹਨਾਂ ਨੂੰ ਘੱਟੋ ਘੱਟ ਇੱਥੇ ਦਿਨ ਰਾਤ ਇੱਕ ਕਰਦੇ ਹੋਏ। ਮੈਂ ਖੁਦ ਈਟੀਟੀ ਕੀਤੀ ਦੀ ਹੈ। ਮੈਂ ਇਸ ਫੀਲਡ ਨੂੰ ਛੱਡ ਕੇ ਪ੍ਰਾਈਵੇਟ ਜੌਬ ਕਰਨਾ ਪਸੰਦ ਕਰਾਂਗੀ ਇਹੋ ਜਿਹੀ ਸਰਕਾਰ ਦੇ ਅਧੀਨ ਹੋਣ ਤੋਂ ਪਹਿਲਾਂ।
ਤੇ ਪਹਿਲੀਆਂ ਸਰਕਾਰਾਂ ਵੇਲੇ ਵੀ ਇਸੇ ਤਰ੍ਹਾਂ ਸੀਗਾ?
ਸਰ, ਪਹਿਲੀ ਸਰਕਾਰਾਂ ਵੀ ਇਦਾਂ ਹੀ ਸੀਗੀਆਂ, ਹੁਣ ਦੀਆਂ ਸਰਕਾਰਾਂ ਵੀ ਇਦਾਂ ਹੀ ਆ। ਤੁਸੀਂ ਦੇਖੋ ਬਦਲਿਆ ਕੀ ਹੈ? ਕੁਝ ਨਹੀਂ ਬਦਲਿਆ।
ਤੇ ਇਹ ਕਿੱਦਾਂ ਸਰਕਾਰਾਂ ਨੂੰ ਲੋਕ ਕਹਿੰਦੇ ਆ ਕਿ ਵੋਟਾਂ ਪਾ ਦਿਓ, ਸਰਕਾਰਾਂ ਜਿਹੜੀਆਂ ਉਹ ਤੁਹਾਡੀ ਸੁਣਵਾਈ ਕਰਨਗੀਆਂ, ਬੱਚਿਆਂ ਨੂੰ ਨੌਕਰੀਆਂ ਮਿਲੇ, ਸਿੱਖਿਆ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਲਿਆਂਦਾ ਜਾਵੇਗਾ। ਇਹ ਸਿੱਖਿਆ ਪਹਿਲ ਦੇ
ਸਰ, ਇਹ ਨਾ ਸਿਰਫ ਝੂਠੇ ਵਾਅਦੇ ਹੁੰਦੇ ਆ। ਜਦੋਂ ਸਰਕਾਰ ਨੇ ਵੋਟਾਂ ਲੈਣੀਆਂ ਉਦੋਂ ਬੜਾ ਕੁਝ ਕਹਿੰਦੇ ਆ, ਉਸ ਤੋਂ ਬਾਅਦ ਕੁਝ ਨਹੀਂ ਹੁੰਦਾ ਹੈਗਾ। ਤੁਸੀਂ ਇੰਡੀਆ ਨੂੰ ਝਾਂਤੀ ਮਾਰ ਕੇ ਦੇਖੋ ਕਿੱਦਾਂ ਬੱਚਿਆਂ ਨੇ ਇੱਕ ਇੱਕ ਪੈਸਾ ਲਾ ਕੇ ਆਪਣਾ ਇੱਥੇ ਤੱਕ ਪੁੱਜੇ ਹੋਣੇ ਆ। ਕਿਆ ਤੁਹਾਨੂੰ ਲੱਗਦਾ ਕਿ ਸਰਕਾਰ ਜੌਬ ਦੇਗੀ ਇਹਨਾਂ ਨੂੰ?
ਪਰਿਵਾਰ ਆਸਾਂ ਲਗਾ ਕੇ ਬੈਠਾ ਸੀ ਕਿ ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਆ, ਸਾਡੇ ਬੱਚਿਆਂ ਨੇ ਆਪਣੇ ਅੱਗੇ ਪਰਿਵਾਰ ਪਰ ਚੱਲ ਪਲ- ਪਾਲਣੇ ਆ।
ਸਰ, ਤੁਸੀਂ ਸੋਚ ਨਹੀਂ ਸਕਦੇ ਇੱਕ ਮਾਪਿਓ ਕਿੰਨਾ ਕਿੰਨਾ ਐਫਰਟ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਤੱਕ ਪਹੁੰਚਾਉਂਦਾ ਆ। ਇਹ ਉਹਦੇ ਘਰਦਿਆਂ ਨੂੰ ਪੁੱਛੋ, ਕਿਆ ਸਰਕਾਰ ਪੈਸੇ ਦੇ ਰਹੀ ਹੈ?
ਤੁਸੀਂ ਕੀ ਸੋਚ ਕੇ ਉਸ ਵੇਲੇ ਸਰਕਾਰੀ ਨੌਕਰੀ ਵੱਲ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ?
ਮੇਰੇ ਪਾਪਾ ਨੂੰ ਟੀਚਿੰਗ ਲਾਈਨ ਬਹੁਤ ਪਸੰਦ ਸੀ। ਉਹ ਕਹਿੰਦੇ ਸੀਗੇ ਕਿ ਨਹੀਂ, ਮੇਰੀ ਬੇਟੀ ਵੀ ਇੱਕ ਟੀਚਰ ਬਣੇਗੀ। ਕਿਆ ਇਦਾਂ ਦਾ ਭਵਿੱਖ ਹੁੰਦਾ ਸਰਕਾਰ ਦਾ? ਤੇ ਫਿਰ ਪ੍ਰਾਈਵੇਟ ਲੋਕ ਜੋਬ ਕਰਨਗੇ, ਉਹੀ ਸਹੀ ਆ।
ਤਾਂ ਹੁਣ ਵੇਖੋ ਇਹ ਕੀ ਹੋ ਰਿਹਾ, ਇਹ ਸਰਕਾਰਾਂ ਨੂੰ ਕੋਈ ਵਡਿਆਈ ਥੋੜੀ ਲਾਹਨਤਾਂ ਪੈ ਰਹੀਆਂ।
ਬਿਲਕੁਲ ਸਰ, ਤੁਸੀਂ ਦੇਖ ਸਕਦੇ ਹੋ ਵਿਚਾਰੇ ਭੁੱਖੇ ਭਾਣੇ ਬੈਠੇ ਹੋਏ ਆ। ਤੁਸੀਂ ਇਹਦੀ ਹਾਲਤ ਤਾਂ ਦੇਖੋ, ਸ਼ਕਲਾਂ ਵੇਖੋ ਇਹਨਾਂ ਦੀਆਂ।
ਇਹ ਵੀ ਦੱਸ ਦਈਏ ਤੁਹਾਨੂੰ, ਇੱਕ ਤੁਹਾਡੇ ਧਿਆਨ ਚ ਲਿਆ ਦਈਏ ਕਿ ਦੀਵਾਲੀ ਦੁਸ਼ਹਿਰਾ ਇਹਨਾਂ ਰਾਤ ਇੱਥੇ ਕੱਟਿਆ।
ਸਰ, ਇਹਦੇ ਲਈ ਤਿਉਹਾਰ ਤਾਂ ਇਹਦਾ ਰੋਜ਼ਗਾਰ ਹੈ ਨਾ। ਰੋਜ਼ਗਾਰ ਪੈਸਾ ਆਏਗਾ ਤਾਂ ਤਿਉਹਾਰ ਦੇਖੇ ਜਾਣਗੇ। ਤੁਸੀਂ ਆਪਦੇ ਘਰਾਂ ਵਿੱਚ ਕਮਾ ਕੇ ਖਾ ਰਹੇ ਹੋ, ਉਹ ਵਿਚਾਰੇ ਇੱਥੇ ਬੈਠੇ ਹੋਏ ਆ, ਇਹਦੇ ਮਾਂ ਪਿਓ ਦੀ ਆਸਾਂ ਲਾ ਕੇ ਬੈਠੇ।
ਇੱਕ ਤੁਹਾਨੂੰ ਕੱਲ ਵਾਲੀ ਹੈਰਾਨ ਕਰਦੀ ਗੱਲ ਦੱਸ ਦਈਏ, ਇਹਨਾਂ ਕੁੜੀਆਂ ਨੇ ਬਲੱਡ ਕੱਢਿਆ ਆਪਣਾ ਤੇ ਬਲੱਡ ਨਾਲ ਚਿੱਠੀਆਂ ਲਿਖ ਕੇ ਤੇ ਐਸਡੀਐਮ ਸਾਹਿਬ ਨੂੰ ਦਿੱਤੀਆਂ।
ਸਰ, ਕੀ ਫਰਕ ਪੈਂਦਾ ਉਹਨਾਂ ਨੇ ਉਹਦੇ ਲਈ ਤੇ ਜਿਹੜੀ ਚਿੱਠੀ ਆਂਦੀ ਹੈ ਇੱਕ ਵੇਸਟਿੰਗ ਹੈ, ਸਾਈਡ ਤੇ ਸੁੱਟੀ ਹੋਣੀ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਦੇ ਬੱਚੇ ਬੱਚੇ ਆ, ਲੋਕਾਂ ਦੇ ਬੱਚੇ ਬੱਚੇ ਨਹੀਂ ਹੁੰਦੇ।
ਤੇ ਹੁਣ ਬਲੱਡ ਵਾਲੀ ਚਿੱਠੀ ਲਿਖੀ, ਕਿੰਨੀ ਦਰਦਨਾਕ ਗੱਲ ਹੈ ਔਰ ਕਿੰਨੀ ਸ਼ਰਮ ਵਾਲੀ ਗੱਲ ਹੈ ਸਰਕਾਰਾਂ ਵਾਸਤੇ।
ਬਿਲਕੁਲ ਸਰ, ਜੇ ਉਹ ਇਸ ਚੀਜ਼ ਨੂੰ ਫੀਲ ਕਰਨਗੇ ਤਾਂ ਹੁੰਦੀ ਆ, ਲੇਕਿਨ ਜੇ ਉਹ ਨਹੀਂ ਫੀਲ ਕਰਨਗੇ, ਦੇਖਦੇ ਹੀ ਨਹੀਂ, ਭਵਿੱਖ ਨਹੀਂ ਹੈ। ਬਸ ਉਹਨਾਂ ਨੂੰ ਇਹ ਸੀਗਾ ਕਿ ਜਦੋਂ ਉਹਨਾਂ ਨੂੰ ਚਾਹੀਦਾ ਸੀਗਾ, ਬੱਚਿਆਂ ਨੇ ਪੇਪਰ ਫਿਲ ਕੀਤੇ, ਬਾਅਦ ਚੋਂ ਫੇਰ ਐਗਜ਼ਾਮ ਦਿੱਤੇ, ਉਹਨੇ ਤੱਕ ਕਨਸੈਪਟ ਸੀਗਾ, ਪੈਸੇ ਆ ਗਏ, ਗੱਲ ਖਤਮ।
ਤਾਂ ਹੁਣ ਅਸੀਂ ਗੱਲਬਾਤ ਕਰ ਦਈਏ ਕਿ ਲਗਾਤਾਰ ਇੱਥੇ ਰੋਸ ਕੀਤਾ ਜਾ ਰਿਹਾ, ਲਾਹਨਤਾਂ ਪਾਈਆਂ ਜਾ ਰਹੀਆਂ ਔਰ ਸਰਕਾਰਾਂ ਨੂੰ ਲਾਹਨਤਾਂ ਪੈ ਰਹੀਆਂ, ਮੁੱਖ ਮੰਤਰੀ ਨੂੰ ਵੀ ਪੈ ਰਹੀਆਂ, ਸਿੱਖਿਆ ਮੰਤਰੀ ਨੂੰ ਵੀ ਪੈ ਰਹੀਆਂ। ਔਰ ਐਮਐਲਏ ਸਾਹਿਬ ਵੀ ਦੱਸਦੇ ਆ ਕਿ ਖੁੱਡੀਆਂ ਸਾਹਿਬ ਇੱਥੇ ਆਏ ਸੀ ਤੇ ਉਹਨਾਂ ਦਾ ਕਹਿੰਦੇ ਕਿ ਸਾਡਾ ਇਹ ਮਹਿਕਮਾ ਨਹੀਂ ਆ, ਮੇਰੇ ਧਿਆਨ 'ਚ ਹੀ ਨਹੀਂ ਆ। ਤਾਂ ਕੌਣ ਆਵੇਗਾ ਇੱਥੇ, ਕਦੋਂ ਇਹਨਾਂ ਦੀ ਸੁਣਵਾਈ ਹੋਵੇਗੀ? ਔਰ ਕੱਲ ਦੀ ਗੱਲ ਦੱਸ ਦਈਏ ਕਿ ਕੱਲ ਇਹਨਾਂ ਵੱਲੋਂ, ਇਹਨਾਂ ਭੈਣਾਂ ਵੱਲੋਂ ਜੋ ਬੈਠੀਆਂ ਨੇ, ਆਪਣਾ ਬਲੱਡ ਕੱਢ ਕੇ ਚਿੱਠੀਆਂ ਲਿਖੀਆਂ ਗਈਆਂ ਔਰ ਆਖਰੀ ਮੁਪਾ- ਮੁਕਾਮ ਜਿਹੜਾ ਉਹ ਸਰਕਾਰ ਵੇਖਣਾ ਚਾਹੁੰਦੀ ਆ ਕਿ ਕਿਹੜਾ ਡਿਸੀਜਨ ਇਹ ਲੈ ਸਕਦੇ ਆ। ਔਰ ਬੱਚਿਆਂ ਨੂੰ ਔਰ ਬੇਟੀ ਪੜ੍ਹਾਓ ਤੇ ਆ ਆ ਵੇਖ ਲਓ ਨਾਰੇ ਵੇਖ ਲਓ ਤੁਸੀਂ ਕਿ ਬੇਟੀ ਪੜ੍ਹਾਓ ਦੇ ਨਾਰੇ ਜਿਹੜੇ ਆ ਉਹ ਲੱਗ ਰਹੇ ਆ, ਲੇਕਿਨ ਲਾਹਨਤਾਂ ਔਰ ਮੁੱਖ ਮੰਤਰੀ ਮੁਰਦਾਬਾਦ। ਜੇ ਕਿਸੇ ਦੇ ਪਰਿਵਾਰ ਨੂੰ ਆਵਾਜ਼ ਜਾਂਦੀ ਹੋਵੇ ਤਾਂ ਅਸੀਂ ਤੁਹਾਨੂੰ ਦੱਸ ਦਈਏ, ਐਮਐਲਏ ਵੀ ਮੁਰਦਾਬਾਦ ਆ, ਸਿੱਖਿਆ ਮੰਤਰੀ ਮੁਰਦਾਬਾਦ ਆ। ਤਾਂ ਐਮਐਲਏ, ਸਿੱਖਿਆ ਮੰਤਰੀ, ਮੁੱਖ ਮੰਤਰੀ, ਸਾਰੇ ਮਹਿਕਮੇ ਮੁਰਦਾਬਾਦ। ਲਗਾਤਾਰ ਅੱਸੀ ਦਿਨ ਤੋਂ ਇੱਥੇ ਚੱਲ ਰਹੇ ਆ ਔਰ ਹੋਰ ਵੀ ਕਈ ਯੂਨੀਅਨਾਂ ਇੱਥੇ ਆਉਂਦੀਆਂ ਨੇ ਔਰ ਗੱਲਬਾਤ ਥੋੜੀ ਬਹੁਤੀ ਕਰ ਲਈਏ। ਅਹ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮਿੰਟ ਸਮਾਂ ਦੀ।
ਸਤਿ ਸ੍ਰੀ ਅਕਾਲ ਸਰ।
ਸਰ, ਕਿਵੇਂ ਵੇਖਦੇ ਹੋ, ਕੱਲ ਵੀ ਉਹ ਕੁੜੀਆਂ ਨੇ ਬਲੱਡ ਦੇ ਨਾਲ ਚਿੱਠੀਆਂ ਲਿਖ ਕੇ ਦਿੱਤੀਆਂ ਸੀ, ਕੋਈ ਆਸ਼ਵਾਸਨ ਕੁਝ ਮਿਲਿਆ?
ਸਰ, ਕੱਲ ਜੋ ਆਸ਼ਵਾਸਨ ਮਿਲਿਆ ਸੀ, ਤੁਸੀਂ ਉਸ ਵੇਲੇ ਵੀ ਸਾਡੇ ਕੋਲ ਮੌਜੂਦ ਸੀ, ਪਰ ਉਹ ਆਸ਼ਵਾਸਨ ਅੱਜ ਇੱਕ ਫਿਰ ਇੱਕ ਸਰ ਲਾਰਾ ਸਾਬਤ ਹੋਇਆ। ਅੱਜ ਸਵੇਰੇ ਇੱਥੋਂ ਦੇ ਅ, ਕੈ- ਕੈਬਨਿਟ ਮਿਨਿਸਟਰ ਜਿਹੜੇ ਸੀ ਖੁੱਡੀਆਂ ਸਾਹਿਬ, ਇੱਥੇ ਪਹੁੰਚੇ ਸੀ ਦਫ਼ਤਰ ਦੇ ਵਿੱਚ। ਉਹਨਾਂ ਨੂੰ ਵੀ ਅੱਜ ਸਾਡਾ ਜਿਹੜਾ ਮੰਗ ਪੱਤਰ ਦਿੱਤਾ ਗਿਆ, ਪਰ ਉਹਨਾਂ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਨਾ ਤਾਂ ਉਹ ਸੀਐਮ ਸਾਹਿਬ ਕੋਲ ਜਾ ਸਕਦੇ ਨੇ ਔਰ ਨਾ ਹੀ ਉਹ ਸਿੱਖਿਆ ਮੰਤਰੀ ਸਾਹਿਬ ਕੋਲ ਜਾ ਸਕਦੇ ਨੇ। ਉਹਨਾਂ ਨੇ ਇਸ ਗੱਲ ਤੋਂ ਸਾਫ਼ ਹੀ ਇਨਕਾਰ ਕਰ ਦਿੱਤਾ ਵੀ ਅਸੀਂ ਨਾ ਮੈਂ ਸੀਐਮ ਸਾਹਿਬ ਨੂੰ ਫੋਨ ਕਰਦਾ ਤੇ ਨਾ ਹੀ ਮੈਂ ਸਿੱਖਿਆ ਮੰਤਰੀ ਨੂੰ। ਔਰ ਸਾਡੇ ਮਸਲੇ ਜਿਹੜੇ ਨੇ, ਇਹ ਐਮ- ਮੰਤਰੀ ਜਿਹੜੇ ਸਾਡੀਆਂ ਵੋਟਾਂ ਤੋਂ ਸਾਡੇ ਇਹ ਐਮਐਲਏ ਬਣ ਕੇ ਮੰਤਰੀ ਬਣੇ ਨੇ, ਪਰ ਅੱਜ ਸਾਡੀਆਂ ਮੰਗਾਂ ਸੁਣਨ ਵਾਸਤੇ ਇਹਨਾਂ ਕੋਲ ਟਾਈਮ ਨਹੀਂ। ਜਦੋਂ ਅੱਜ ਅਸੀਂ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਧਰਨੇ ਤੇ ਪਹਿਲਾਂ ਸਾਡੇ ਕੋਲ ਆ ਕੇ ਬੈਠ ਜਾਂਦੇ ਸੀ ਇਲੈਕਸ਼ਨ ਤੋਂ ਪਹਿਲਾਂ, ਤੇ ਅੱਜ ਵੀ ਦਸ ਦਿਨ ਦਾ ਸਮਾਂ ਦਿਓ, ਦਸ ਮਿੰਟ ਦਾ ਸਾਨੂੰ, ਤਾਂ ਉਹ ਉਹ ਕਹਿੰਦੇ ਜੀ ਅਸੀਂ ਧਰਨੇ ਤੇ ਨਹੀਂ ਆ ਸਕਦੇ। ਤਾਂ ਇਹ ਸਰਕਾਰ ਦਿਨੋਂ ਦਿਨ ਜਿਹੜੇ ਨੇ ਇਹਦੇ ਲਾਰੇ ਉਹ ਵੱਧਦੇ ਜਾ ਰਹੇ ਨੇ। ਪਰ ਹੁਣ ਜਿਹੜਾ ਸਰਕਾਰ ਨੂੰ ਇਹ ਚੇਤਾਵਨੀ ਹੈ ਵੀ ਇਸ ਧਰਨੇ ਦੇ ਅੱਜ ਅੱਸੀ ਦਿਨ ਬੀਤ ਚੁੱਕੇ ਨੇ, ਜੇ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਸਾਡਾ ਕੰਮ ਨਾ ਕੀਤਾ ਗਿਆ, ਇਸ ਧਰਨੇ ਦੇ ਉੱਤੋਂ ਜਿਹੜਾ ਇਹਨਾਂ ਨੂੰ ਤਿੱਖਾ ਵਿਰੋਧ ਜਿਹੜਾ ਦੇਖਣ ਨੂੰ ਮਿਲੇਗਾ ਔਰ ਉਸ ਦੇ ਚਲਦੇ ਜੇ ਕੋਈ ਇਸ ਧਰਨੇ ਦੇ ਉੱਤੇ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ ਹੈ, ਤਾਂ ਉਸ ਦਾ ਜ਼ਿੰਮੇਵਾਰ ਸਿੱਧੇ ਰੂਪ ਦੇ ਵਿੱਚ ਸੀਐਮ ਸਾਹਿਬ ਔਰ ਸਿੱਖਿਆ ਮੰਤਰੀ ਜੀ ਹੋਣਗੇ, ਕਿਉਂਕਿ ਪਿਛਲੇ ਤਿੰਨ ਸਾਲਾਂ ਤੋਂ ਉਹ ਸਾਨੂੰ ਜਿਹੜਾ ਹੈ ਉਹ ਲਾਰੇ ਲਗਾ ਲਗਾ ਕੇ ਜਿਹੜਾ ਲਾ- ਸੜਕਾਂ ਦੇ ਉੱਤੇ ਰੋਲ ਰਹੇ ਨੇ। ਕਹਿੰਦੇ ਸੀ ਜੀ ਸਿੱਖਿਆ ਕ੍ਰਾਂਤੀ ਆ ਗਈ, ਸਿੱਖਿਆ ਕ੍ਰਾਂਤੀ। ਤਾਂ ਮੰਤਰੀ ਸਾਹਿਬ ਨੂੰ ਇਹ ਸਵਾਲ ਹੈ ਵੀ ਸਿੱਖਿਆ ਕ੍ਰਾਂਤੀ ਜਿਨ੍ਹਾਂ ਦੇ ਬਲਬੂਤੇ ਤੇ ਆਉਣੀ ਹੈ, ਉਹ ਆ ਸੜਕਾਂ ਤੇ ਬੈਠੇ ਨੇ। ਔਰ ਕਹਿੰਦੇ ਸੀ ਜੀ ਬੇਟੀ ਪੜ੍ਹਾਓ, ਬੇਟੀ ਪੜ੍ਹਾਓ, ਤੇ ਬੇਟੀ ਨੂੰ ਪੜ੍ਹਾਓ ਤੇ ਸੜਕਾਂ ਤੇ ਸਵਾਓ। ਆਹ ਬੇਟੀਆਂ ਬੈਠੀਆਂ ਨੇ ਜਿਹੜੀਆਂ ਦਿਨ ਪਰ ਰਾਤ ਤੁਹਾਡੇ ਸਾਹਮਣੇ ਇੱਥੇ ਸੜਕਾਂ ਤੇ ਸੋ ਰਹੀਆਂ ਨੇ। ਨਾ ਤਾਂ ਸਿੱਖਿਆ ਮੰਤਰੀ ਦੇ ਕੰਨ ਤੇ ਜੂੰ ਸਰਕ ਰਹੀ ਹੈ ਔਰ ਨਾ ਹੀ ਜਿਹੜਾ ਹੈ ਸੀਐਮ ਸਾਹਿਬ ਦੇ ਕੰਨ ਤੇ ਉਹ ਜੂੰ ਸਰਕ ਰਹੀ ਹੈ।
ਤਾਂ ਫਿਰ ਗੱਲ ਕਰ ਦਈਏ ਕਿ ਕੱਲ ਇਹਨਾਂ ਵੱਲੋਂ, ਇਹਨਾਂ ਭੈਣਾਂ ਵੱਲੋਂ ਇੱਕ ਬਲੱਡ ਨਾਲ ਲਿਖੀਆਂ ਹੋਈਆਂ ਚਿੱਠੀਆਂ ਜਿਹੜੀਆਂ ਉਹ ਐਸਡੀਐਮ ਸਾਹਿਬ ਨੂੰ ਭੇਜ ਦਿੱਤੀਆਂ ਗਈਆਂ। ਤਾਂ ਐਸਡੀਐਮ ਸਾਹਿਬ ਨੇ ਅੱਗੇ ਕੀ ਰੋਲ ਨਿਭਾਇਆ ਹੋਵੇਗਾ? ਤਾਂ ਜੇ ਇੱਥੇ ਮੰਤਰੀ ਸਾਹਿਬ ਆਏ ਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਨਾ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਸਕਦੇ ਹਾਂ ਤੁਹਾਡੇ ਲਈ ਤੇ ਨਾ ਅਸੀਂ ਸੰਬੰਧਿਤ ਮਹਿਕਮੇ ਨੂੰ ਮਿਲ ਸਕਦੇ ਹਾਂ। ਤਾਂ ਗੱਲ ਕਰ ਦਈਏ ਵੀ ਇਸ ਵੇਲੇ ਸਰਕਾਰ ਨਿਕੰਮੀ ਪਹਿਲੀ ਸੀ ਤੇ ਨਿਕੰਮੀ ਇਹ ਸਰਕਾਰ ਹੈ। ਲਾਹਨਤਾਂ ਪਹਿਲੀ ਨੂੰ ਪੈਂਦੀਆਂ ਸੀ ਤੇ ਲਾਹਨਤਾਂ ਤੁਸੀਂ ਇਹ ਵੀ ਸੁਣ ਲਈਆਂ ਤੇ ਇਹਨਾਂ ਨੂੰ ਵੀ ਪੈ ਰਹੀਆਂ ਨੇ। ਔਰ ਗਾਂਹ ਕਿਹਦੀ ਆਸ ਰੱਖੋਗੇ, ਕੀ ਬਦਲਾਅ ਲਿਆਓਗੇ ਔਰ ਇਸ ਆਸ ਦੇ ਉੱਤੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਇਹਨਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ, ਇਸ ਬਾਰੇ ਕਮੈਂਟ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।